ਆਰਥਿਕ ਰੋਣੇ ਸਰੀਰਕ ਰੋਣੇ ਔਰ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਕਾਮਨਾਵਾਂ ਇਹ ਹੀ ਲੈ ਕੇ ਲੋਕ ਗੁਰੂ ਕੋਲ ਆਉਂਦੇ ਇਹਨਾਂ ਦਾ ਭਾਂਡਾ ਖਾਲੀ ਨਹੀਂ ਆਉਂਦਾ ਉਹਦੇ 'ਚ ਕਿਦਰੇ ਨਾਮ ਦਾ ਰਤਨ ਪੈ ਜਾਏ ਤਾਂ ਕਮ ਕੂੰਜਣਿਆ ਇਹਨਾਂ ਕੂੰਜਾਂ ਨੂੰ ਕੋਈ ਰੋਕੇ ਤਾਂ ਕਿ ਰੋਕ ਦੇਵੇ ਇਹ ਛਾਵਾਂ ਨੂੰ ਤੇ ਅਜ ਹੀ ਮਿਲਾਪ ਲੈ ਲਵੇ ਉਸ ਦੇ ਮਿਲਾਪ ਨਾਲ ਕੀ ਹੋਵੇਗਾ ਸਭੇ ਇੱਛਾਂ ਪੂਰੀਆਂ ਜਾਂ ਪਾਇਆ ਅਗਮ ਅਪਾਰ ਜਿਸ ਦਿਨ ਉਹ ਅਗਮ ਮਿਲਦਾ ਹੈ ਸਾਰੀ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ ਉਹ ਐਸਾ ਮਿਲਦਾ ਹੈ ਛੋਟੀਆਂ ਛੋਟੀਆਂ ਇੱਛਾਵਾਂ ਨੂੰ ਮਾਰ ਦਿੰਦਾ ਹੈ ਉਹ ਪਰਮ ਆਨੰਦ ਉਹ ਪਰਮ ਰਸ ਉਹ ਮਹਾਨ ਸੁਖ ਛੋਟੀਆਂ ਛੋਟੀਆਂ ਕਾਮਨਾਵਾਂ ਨੂੰ ਮਾਰ ਦਿੰਦਾ ਰਹਿਣੇ ਨਹੀਂ ਦੇਂਦਾ ਅਜਦਾ ਇਹ ਪਾਵਨ ਪਵਿੱਤਰ ਵਾਕ ਜੋ ਮੰਗੇ ठाकुर ਆਪਣੇ ਤੇ ਸੋਈ ਸੋਈ ਦੇਵੇ ਇਹ ਵੀ ਮੁਕੰਮਲ ਸਚਾਈ ਹੈ ਜੋ ਕੁਝ ਅਜ ਤੱਕ ਸਾਡੇ ਕੋਲ ਹੈ ਇਹ ਸਾਡੀਆਂ ਮੰਗਾਂ ਸਨ ਮਿਲਿਆ ਹੈ ਤੇ ਹੁਣ ਜੋ ਕੁਝ ਮੰਗਦੇ ਪਿਆ ਇਹ ਵੀ ਮਿਲੇਗਾ ਐ ਵੀ ਮਿਲੇਗਾ ਐਸਾ ਕੁਝ ਵੀ ਨਹੀਂ ਕਿ ਬਿਨਾ ਮਿਲੇ ਰਹਿ ਜਾਏ ਪਰ ਮੰਗਾ ਸਾਡੀਆਂ ਵੱਡੀਆਂ ਵੱਡੀਆਂ ਔਰ ਮੰਗਾ ਨਿਰੰਤਰ ਤੋ ਜੀਵਨ ਛੋਟਾ ਹੈ ਜੀਵਨ ਛੋਟਾ ਹੈ ਰੋਜ਼ ਰੋਜ਼ ਮੰਗਾ ਪੂਰੀਆਂ ਹੁੰਦੀਆਂ ਜਾ ਰਹੀਆਂ ਨੇ ਮੰਗਾ ਹੋਰ ਵੱਧੀਆਂ ਜਾ ਰਹੀਆਂ ਨੇ ਜੀਵਨ ਛੋਟਾ ਹੁੰਦਾ ਜਾ ਰਿਹਾ ਹੈ ਛੋਟਾ ਹੁੰਦਾ ਹੈ ਇੱਕ ਦਿਨ ਜੀਵਨ ਦਾ ਅੰਤ ਹੋ ਗਿਆ ਮੰਗਾ ਤੇ ਰਹਿ ਗਈਆਂ ਹੁਣ ਅੱਗੇ ਪੂਰੀਆਂ ਹੋਣ ਹੁਣ ਅਗਲੇ ਜਨਮ ਵਿੱਚ ਪੋਰੀਆਂ ਹੋਣਗੀਆਂ ਮੈਂ ਫਿਰ ਦੁਹਰਾ ਦੇਵਾਂ ਇੱਛਾਵਾਂ ਦਾ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣਦਾ ਹੈ ਇੱਛਾਵਾਂ ਦਾ ਵੇਗ ਜਨਮ ਤੇ ਮਰਨ ਦੇ ਵੇਗ ਨੂੰ ਜਨਮ ਦੇਣਗੇ ਜਿਤਨੇ ਚਿਰ ਤੱਕ ਇੱਛਾਵਾਂ ਚੱਲ ਰਹੀਆਂ ਨੇ ਜਨਮ ਮਰਨ ਚੱਲਦਾ ਰਹੇਗਾ ਕਿ ਇੱਛਾ ਵਸ ਹੋ ਕੇ ਭਾਵੇਂ ਸੰਸਾਰਿਕ ਕਰਮ ਕਰੀਏ ਤੇ ਭਾਵੇਂ ਧਾਰਮਿਕ ਕਰਮ ਕਰੀਏ ਫਿਰ ਗੁਰਬਾਣੀ ਐਸਾ ਕਹਿੰਦੀ ਏ ਚਲੋ ਇਛਾਵਾਂ ਵਸੋ ਕੇ ਤੂੰ ਸੰਸਾਰਿਕ ਕਰਮ ਕਰ ਰਹੇ ਹੈ ਕਰ ਹਰ ਅਵਤਾਰੀ ਪੁਰਸ਼ ਨੇ ਇਤਨੀ ਛੋਟ ਦਿੱਤੀ ਹੈ ਆਪਣੇ ਅਨਭੋਧ ਦੇ ਸਾਧਨ ਪਰ ਜੋ ਤੂੰ ਧਾਰਮਿਕ ਕਰਮ ਕਰੇ ਸੇਵਾ ਕਰਤ ਹੋਏ ਨਹਿ ਕਾਮੇ ਕੋਈ ਕਾਮਨਾ ਨਾ ਰੱਖੇ ਕਾਹੋਂ ਬਲਕੇ ਇੱਛਾ ਨਹਿ ਵਾਝੇ ਨੀਤੀ ਸ਼ਹਿ ਨੂੰ ਪੜ੍ਹ ਕੇ ਪਤਾ ਨਹੀਂ ਕਿਤਨੇ ਇਸ ਤਰ੍ਹਾਂ ਦੇ ਵਿਦਵਾਨ ਮੈਨੂੰ ਇੰਗਲੈਂਡ ਦੇ ਵਿੱਚ ਮਿਲੇ ਕਹਿੰਦੇ ਕਿ ਗੈਨੀ ਜੀ ਠੀਕ ਤੁਹਾਡੀ ਗੱਲ ਪਕੜ ਵਿੱਚ ਆ ਗਈ ਹੈ ਫਲ ਦੀ ਕਾਮਨਾ ਹੀ ਮਨੁੱਖ ਨੂੰ ਕੰਮ ਕਰਾਉਂਦੀ ਹੈ ਫਲ ਦੀ ਛਾਈ ਮਨੁੱਖ ਨੂੰ ਕੰਮ ਕਰਾਉਂਦੀ ਹੈ ਮਨੁੱਖ ਤੇ ਸੁਸਤ ਹੋ ਜਾਏਗਾ ਆਲਸੀ ਹੋ ਜਾਏਗਾ ਕੁਝ ਵੀ ਨਹੀਂ ਕਰੇਗਾ ਅਗਰ ਫਲ ਦੀ ਇੱਛਾ ਨਹੀਂ ਹੈ ਮੈਂ ਕਿ ਫਿਰ ਇੱਕ ਲੁਕਤਾ ਸਮਝਿਆ ਨਹੀਂ ਗਿਆ ਇਸੇ ਵਾਸਤੇ ਕਹਿੰਦੇ ਨੇ ਧਰਮ ਨੂੰ ਸਮਝਣਾ ਬੜਾ ਵਿਖਮ ਹੈ ਇਤਨੀ ਸੌਖੀ ਖੇਡ ਨਹੀਂ ਹੈ ਇਹ ਕੋਈ ਬੱਚਿਆਂ ਦੀ ਖੇਡ ਨਹੀਂ ਹੈ ਕਬੀਰ ਕਹਿੰਦੇ ਲੋਗਾਂ ਨੂੰ ਆਰਾਮ ਖੇਡਾਉਣਾ ਜਾਣਾ ਲੋਗਾਂ ਨੇ ਤੇ ਖਿਡਾਉਣਾ ਸਮਝਿਆ ਇਹ ਖਿਡਾਉਣਾ ਨਹੀਂ ਇਹ ਬੜੀ ਵਿਖੜੀ ਗੱਲ ਹੈ ਬੜੀ ਬਾਰੀਕ ਗੱਲ ਹੈ ਕੋਈ ਵੀ ਤੇਰੇ ਅੰਦਰ ਇੱਛਾ ਹੈ ਅਗਰ ਤੂੰ ਕੁਝ ਗੁਨਾਹ ਵੀ ਕਰ ਬੈਠਾ ਹੈ ਪਾਪ ਵੀ ਕਰ ਬੈਠਾ ਹੈ ਤੇ ਇਹ ਹੁਣ ਤੇਰੇ ਅੰਦਰ ਇੱਛਾ ਹੈ ਇਹਨੂੰ ਦੋਵਾ ਆਪ ਸੁਣ ਕੇ ਹੈਰਾਨ ਹੋ ਵੋ ਕੋਈ ਹੋਰ ਨੁਕਤਾ ਨਾ ਲੈ ਲੈਣਾ ਅਨਭਵੀ ਪੁਰਸ਼ ਕਹਿੰਦੇ ਨੇ ਇੱਛਾ ਵੀ ਸ਼ਕਤ ਹੈ ਖੁਦਾ ਤੇ ਛੋੜ ਦੋ ऐ जोश पुस्ता रहा गुनाहों का खुदा पे छोड़ दो ऐ जोश पुस्ता रहा गुनाहों का चलोगे अपने सर पर रख के ये बारे गिरां का बटक अपने सिर दे ऊपर रख के कितने चिर तक बोझ ढोवेगा कदों तक ढोवेगा कम ਇੱਕ ਗੋਨਾ ਨੂੰ ਧੌਂਦਿਆਂ ਦੌਂਦਿਆਂ ਵੀ ਦੱਸ ਕਰ ਬੈਠੇਗਾ দান ਕਰਦਿਆਂ ਕਰਦਿਆਂ ਵੀ ਪਤਾ ਨਹੀਂ ਕਿਤਨੀ ਬੇਈਮਾਨੀ ਕਰ ਜਾਏਗਾ ਪਾਠ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨਾ ਝੂਠ ਬੋਲ ਜਾਏਗਾ ਸਤ ਸੰਗ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨੀ ਕੋ ਸੰਗਤ ਕਰ ਲੈਣੇ ਇਹ ਕਿੱਥੇ ਕਿਸ ਤਰ੍ਹਾਂ ਦੌਂਦੇ ਹੋ ਖੁਦਾ ਤੇ ਛੋੜ ਦੋ ਹੈ ਜੋਸ਼ ਪੁਸ਼ਤਾ ਰਾ ਗੁਨਾਹਾਂ ਕਾ ਇਹ ਜੋ ਤੂੰ ਟੋਕਰਾ ਚੁਕਿਆ ਹੋਇਆ ਗੁਨਾਹਾਂ ਦਾ ਬਈ ਮੈਂ ਸੁਟਣਾ ਹੈ ਕਿਦਰੇ ਸੁਟਣਾ ਹੈ ਤੇਰੇ ਗੁਨਾਹ ਕੋਈ ਵੀ ਕਬੂਲ ਕਰਨ ਨੂੰ ਤਿਆਰ ਨਹੀਂ ਹੋਵੇਗਾ ਤੂੰ ਕਿੱਥੇ ਸੁਟੇਂਗਾ ਰੱਬ ਦੇ ਅੱਗੋਂ ਹੀ ਸੁਟਦੇ ਕੋਈ ਲੈ ਲੈਗਾ ਕੋਈ ਲੈ ਲੈਗਾ ਪੰਡਤ ਦਇਆ ਰਾਮ ਨੂੰ ਮੈਂ ਇੱਕ ਦਿਨ ਪੜ ਰਿਹਾ ਸੀ ਉਹ ਕਹਿੰਦਾ ਹੈ اے ਮੇਰੇ ਪ੍ਰਭੂ ਮੇਰਾ ਵੀ ਜੀ ਕਰਦਾ ਹੈ ਤੇਰੇ ਚਰਨਾਂ 'ਚ ਕੁਝ ਅਰਪਣ ਕਰਾਂ ਤੇ ਪਰ ਮੈਂ ਉਹੀ ਅਰਪਣ ਕਰਨਾ ਚਾਹੁੰਦਾ ਜੋ ਮੇਰਾ ਹੋਵੇ ਇਹ ਕੀ ਤੇਰੀ ਚੀਜ਼ ਤੇਰੇ ਕੋਲ ਰੱਖਦੇ ਹਾਂ ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲੇਗੀ ਮੈਨੂੰ ਖੁਸ਼ੀ ਤਾਂ ਮਿਲੇਗੀ ਕੁਵੇਂ ਮੈਂ ਆਪਣੀ ਚੀਜ਼ ਤੇਰੇ ਅੱਗੇ ਰੱਖਾਂ ਇਹ ਤਨ ਤੈਨੂੰ ਭੇਟ ਕਰਾਂ ਇਹ ਨਾ ਮੈਂ ਬਣਾਇਆ ਨਾ ਮੈਂ ਫਰੀਦਿਆ ਤੇਰਾ ਦਿੱਤਾ ਹੋਇਆ ਹੈ ਇਹ ਸਭ ਨੈਣ ਨਕਸ਼ ਇਹ ਪ੍ਰਾਣਾ ਦੀ ਹਰਕਤ ਇਹ ਸਰੀਰ ਦੇ ਅੰਦਰ ਚੱਲ ਰਹੀ ਸਾਰੀ ਮਸ਼ੀਨ ਜੀ ਇਹ ਤੇਰੀ ਕਰਾਮਾਤ ਤੇਰੀ ਦਿੱਤੀ ਹੋਈ ਹੈ ਇਹ ਆਪਣਾ ਹੈ ਹੀ ਨਹੀਂ ਤਾਂ ਇਹ ਕੀ ਤੇਰੇ ਅੱਗੋਂ ਰੱਖਣਾ ਤੇ ਪ੍ਰਭੂ ਇਹ ਵੀ ਸੁਣ ਲੈ ਇਹ ਮਨ ਵੀ ਮੈਂ ਨਹੀਂ ਬਣਾਇਆ ਏ ਵੀ ਤੇਰਾ ਦਿੱਤਾ ਹੋਇਆ ਏ ਕੀ ਤੇਰੇ ਅੱਗੋਂ ਰੱਖਾਂ ਤਨ ਤੇ ਮਨ ਦੀ ਸ਼ਕਤੀ ਨਾਲ ਜੋ ਮੈਂ ਧਨ ਕਮਾਇਆ ਤੇ ਇਹ ਮੇਰਾ ਕਿਸ ਤਰ੍ਹਾਂ ਹੋ ਗਿਆ ਕਿਉਂਕਿ ਤਨ ਤੇਰਾ ਦਿੱਤਾ ਹੋਇਆ ਮਨ ਤੇਰਾ ਦਿੱਤਾ ਹੋਇਆ ਤੋ ਸੂਝ ਸਮਝ ਨਾਲ ਤੇ ਸਰੀਰਕ ਬਲ ਨਾਲ ਮੈਂ ਧਨ ਕਮਾਇਆ ਇਹ ਤੇਰੇ ਅੱਗੋਂ ਰੱਖਦੇ ਆ ਤੇ ਇਹ ਵੀ ਤੇ ਤੇਰਾ ਹੀ ਏ ਤੇਰਾ ਰਿਆ tujhe kya harf aur avrash kendene ਤੇਰਾ ਤੇਰਾ ਹੋਇਆ ਤੇ ਕੀ ਤੇਰੇ ਅੱਗੋਂ ਰੱਖਾਂ ਤਨ ਤੇਰਾ ਮਨ ਤੇਰਾ ਧਨ ਤੇਰਾ ਮੈਂ ਉਹੀ ਕੁਛ ਰੱਖਣਾ ਚਾਹਾਂ ਜੋ ਮੇਰਾ ਹੋਵੇ ਦਯਾਰਾ ਮੈਂ ਕਹਿੰਦਾ ਨਾ ਖੁਸ਼ੀ ਮੈਨੂੰ ਤਾਂ ਮਿਲੇਗੀ ਮੇਰੀ ਚੀਜ਼ ਤੂੰ ਕਬੂਲ ਕਰ ਲੈ ਉਹ ਇੰਜ ਲਿਖ ਰਿਹਾ ਜਿਵੇਂ ਪ੍ਰਭੂ ਨੇ ਆਖਿਆ ਠੀਕ ਹੈ ਜੋ ਤੇਰਾ ਹੈ ਉਹੀ ਮੇਰੇ ਅੱਗੋਂ ਅਰਪਣ ਕਰ ਦੇ ਪਤਾ ਹੈ ਦਯਾਰਾਮ ਕੀ ਕਹਿੰਦੇ ਨੇ ਮੇਰਾ ਤੇ ਸਿਰਫ ਮੇਰੇ ਗੁਨਾਹ ਨੇ ਮੇਰੇ ਪਾਪ ਨੇ ਮੇਰੇ ਕੋਲ ਹੋਰ ਕੁਝ ਵੀ ਨਹੀਂ ਹੈ ਤոչ ਵੀ ਗਲਤੀਆਂ ਨੇ ਹੈ ਭੁੱਲਾਂ ਨੇ ਗੁਨਾਹ ਨੇ ਪਾਪ ਨੇ اے ਪ੍ਰਭੂ ਜੇ ਤੂੰ ਕਬੂਲ ਕਰਨਾ ਚਾਹੇ ਤੇ ਮੈਂ ਤੇਰੇ ਚਰਨਾਂ ਚ ਰੱਖ ਦੇ ਬਾਕੀ ਤੇ ਆਪਣੇ ਕੋਲ ਕੁਝ ਵੀ ਨਹੀਂ ਹੈ ਖੁਦਾ ਕੋ ਸੌਂਪ ਦੋ اے جوش پستہ رہا گناہوں کا چلو گے اپنے سر پر رکھ کے یہ باره گراں کر تب اتنا بہار اپنے سر تے کتے تک ڈوے گا کتے ٹک ڈوے گا اے ٹوکرا تیرا کسے نے نہیں لینا رب دے اگوں ہی رکھ دے ارپن کر دے کا ہوں پھل کی چھا نہیں باچے ਕਿਸੇ ਤਰ੍ਹਾਂ ਦੀ ਇੱਛਾ ਆਪਣੇ ਮਨ ਦੇ ਚ ਨਾ ਰੱਖ। ਇੱਕੋ ਹੀ ਇੱਛਾ ਹੈ ਜੈਸੇ ਉਸ ਫਕੀਰ ਨੇ ਕਿਹਾ ਕੀਛ ਹੈ ਬਸ ਇੱਛਾ ਕੋਈ ਨਾ ਹੋਵੇ ਐ ਇੱਛਾ ਹੈ। ਇਸ ਬਾਰੀਕ ਨੁਕ ਜੇ ਕਿਦਰੇ ਪਕੜ ਲਓ ਤੇ ਖੇੜ ਅੱਜ ਹੀ ਸਮਝਦੇ ਚ ਆ ਜਾ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚਲੇ ਇੱਕ ਹੋਰ ਸੰਤ ਵਿੱਚ ਇਥੇ ਆ ਜਾਂਦਾ ਹੈ ਇੱਕ ਕਸ਼ਮੀਰ ਦੇ ਚੋਇਆ ਹੈ ਹੋਰ ਗਜ਼ਬ ਦੀ ਗੱਲ ਹੈ ਇਹ ਵਿਚਾਰਾ અત્યੰਤ ਮੋਪਲਿਸ ਬੜਾ ਗਰੀਬ ਧਨ ਗੁਰੂ ਰਾਮਦਾਸ ਜੀ ਮਹਾਰਾਜ ਜੈਸੇ ਗੁੰਗਣੀਆਂ ਵੇਚਦੇ ਸਨ ਇਹ ਵੀ ਕਾਬਲੀ ਛੋਲੇ ਚਿੱਟੇ ਚਣੇ ਕਿਹ ਛੋਲੇ ਆਂਦਾ ਖੋਚ ਲੰਦਾ ਸੀ ਘਰਵਾਲੀ ਰੋਜ਼ ਸਵੇਰੇ ਬਣਾ ਦੇਂਦੀ ਸੀ ਇਹ ਬਾਜ਼ਾਰ ਦੇ ਚ ਬੈਠ ਜਾਂਦਾ ਸੀ ਵੇਚ ਕੇ ਆਪਣੀ ਉਪਜੀਵਕਾ ਚੱਲਦਾ ਸੀ ਇੱਕ ਦਿਨੇ ਇੱਕ ਮਨੁੱਖ ਦੇ ਕੋਲ ਖੋਟੇ ਸਿੱਕੇ ਸਨ ਪੰਜ ਸੱਤ ਦੁਕਾਨਾਂ ਤੇ ਗਿਆ ਲੈ ਕਿਸੇ ਨੇ ਨਹੀਂ ਅੱਗੋਂ ਬੈਠਾ ਸੀ ਅਤਾਰ ਕੌਚਾ ਲੈ ਕੇ ਛੋਲੇ ਆ ਗਾ। ਭਾਵੇਂ ਉਹਨੇ ਛੋਲੇ ਖਾਣੇ ਵੀ ਨਹੀਂ ਸੰ। ਪਰ ਦੇਖ ਲੈ ਸ਼ਾਇਦ ਇੱਥੇ ਚੱਲ ਜਾਏ। ਚੱਲਦਾ ਤੇ ਵੀ ਠੀਕ ਹੈ, ਕੋਟਾ ਤੇ ਸਿੱਕਾ ਹੈ ਹੀ। ਦੋ ਸਿੱਕੇ ਦਿੱਤੇ। ਆਖੇ ਛੋਲੇ ਦੇ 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 ਦਿੱਤੇ। ਪਰ ਉਹ ਸਿੱਕੇ ਰੱਖ ਲੈ। ਜਿੰਨੇ ਪੰਜ ਛੇ ਖੋਟੇ ਸਿੱਕੇ ਸਨ ਉਹਨੇ ਦੋ ਤਿੰਨ ਦਿਨਾਂ ਚ ਇਸ ਫਕੀਰ ਕੋਲ ਚਲਾਏ ਪੈਸੇ ਖੋਟੇ ਦੇ ਕੇ ਜਾਵੇ ਸੌਦਾ ਖਰਾ ਲੈ ਕੇ ਜਾਵੇ ਜਦ ਕਿ ਦੁਨੀਆ ਚ ਇਸ ਤਰ੍ਹਾਂ ਹੁੰਦਾ ਹੈ ਪੈਸੇ ਸੁੱਚੇ ਸਹੀ ਲੈ ਲੈਂਦੇ ਨੇ ਸੌਦਾ ਖੋਟਾ ਦੇਂਦੇ ਨੇ ਪੈਸੇ ਤੇ ਖਰੇ ਲੈ ਲੈਂਦੇ ਨੇ ਬਹੁਤੇ ਸੌਦਾ ਖੋਟਾ ਦੇਂਦੇ ਨੇ ਐ ਵੀ ਮੇਰਾ ਤਜਰਬਾ ਹੈ ਪੈਸੇ ਠੀਕ ਲੈ ਲੈਂਦੇ ਨੇ ਵਸਤੂ ਠੀਕ ਨਹੀਂ ਦਿੰਦੇ ਉਹਨੇ ਪੈਸੇ ਤੇ ਖੋਟੇ ਲੈ ਲੈ ਵਸਤੂ ਠੀਕ ਦੇ ਦਿੱਤੀ ਸੌਦਾ ਖਰਾ ਦੇ ਦਿੱਤਾ ਪਰ ਉਸ ਬੰਦੇ ਦੇ ਰਾਹੀਂ ਗੱਲ ਕਿਦਰੇ ਮਸ਼ਹੂਰ ਹੋ ਗਈ ਐ ਤੇ ਖੋਟੇ ਸਿੱਕੇ ਵੀ ਲੈ ਲੈਂਦਾ ਹੁਣ ਜਿਨਾ ਜਿਨਾ ਕੋਲ ਸੰਸਾਰੇ ਉਠੇ ਹੀ ਚੱਲਾਂ ਜਿਨਾ ਜਿਨਾ ਕੋਲ ਸਭ ਲੈ ਲੈ ਲੈਂਦਾ ਐ ਤੇ ਲੈ ਲੈਂਦਾ ਨਾ ਕਰਦਾ ਹੀ ਇਹ ਰੋਜ਼ ਦੀ ਕਿਰਿਆ ਬਣ ਗਈ ਇੱਕ ਦੋ ਬੰਦੇ ਫਿਰ ਚਾਰ ਬੰਦੇ ਰੋਜ਼ ਆ ਜਾਂਦੇ ਖੋਟੇ ਸਿੱਕੇ ਲੈ ਕੇ ਉਹ ਵਿਚਾਰਾ ਰੱਖ ਲੈਂਦਾ ਤੇ ਖਰਾ ਸੌਦਾ ਦੇ ਦਿੰਦਾ ਇੱਥੇ ਵੇਚਣ ਵਾਲਾ ਠਗਾ ਜਾਂਦਾ ਹੈ ਖਰੀਦਣ ਵਾਲੇ ਤੇ ਨਹੀਂ ਠਗਦੇ ਆਮ ਬਾਜ਼ਾਰ ਦੇ ਗਰਾਹਕ ਠਗਾ ਜਾਂਦੇ ਨੇ ਦੁਕਾਨਦਾਰ ਨਹੀਂ ਠਗਾਨਦੇ ਗੁਸਤਾਖੀ ਮਾ ਵਿਰਜ਼ਾ ਕਰਾ ਜਾਂਦੇ ਨੇ ਵਸਤੂ ਖੋਟੀ ਲੈ ਲਈ ਪੈਸੇ ਖਰੇ ਦੇ ਦਿੱਤੇ ਪਰ ਉਹ ਵਸਤੂ ਖਰੀ ਦੇ ਰਹੇ ਪੈਸੇ ਖੋਟੇ ਲੈ ਰਹੇ ਅੱਜ ਸਵੇਰੇ ਫਜਰ ਦੀ ਨਮਾਜ਼ ਪੜਨ ਤੋਂ ਬਾਅਦ ਖੁਦਾ ਦੇ ਗੋਂ ਦੁਆ ਕਰਨ ਤੋਂ ਬਾਅਦ ਜਦ ਘਰ ਵਾਲੀ ਕੋ ਮੰਗੇ ਆ ਖੌਚਾ ਤਿਆਰ ਕੀਤਾ ਉਨੇ ਖੋਟੇ ਸਿੱਕਿਆਂ ਦੀ ਥੈਲੀ ਅੱਗੋਂ ਰੱਖ ਦਿੱਤੀ ਆਖੇ ਅੱਜ ਮੈਂ ਨਹੀਂ ਤਿਆਰ ਕਰ ਸਕੇ ਕਿਉਂ ਕਰਦੇ ਜੇ ਖੋਟੇ ਸਿੱਕੇ ਖਰੇ ਤੇ ਰਹੀ ਨਾ ਮੈਂ ਬਾਜ਼ਾਰ ਦੇ ਚ ਗਈਆਂ ਛੋਲੇ ਖਰੀਦਣ ਵਾਸਤੇ ਨਹੀਂ ਦਿੱਤੇ ਮੈਨੂੰ ਕਿਸੇ ਇਹ ਖੋਟੇ ਫਿਰ ਮੈਂ ਮਸਾਲੇ ਲੈਣ ਵਾਸਤੇ ਗਈਆਂ ਨਹੀਂ ਦਿੱਤੇ ਕਿਸੇ ਨੇ ਇਹ ਖੋਟੇ ਨੇ ਸਿੱਕੇ ਫਿਰ ਮੈਂ ਤੇਲ ਲੈਣ ਵਾਸਤੇ ਗਈਆਂ ਉਹਨਾਂ ਨੇ ਵੀ ਨਹੀਂ ਲੈ ਇਹ ਖੋਟੇ ਸਿੱਕੇ ਸਾਰੀਆਂ ਦੁਕਾਨਾਂ ਤੋਂ ਵਾਪਸ ਆ ਗਈਆਂ ਕਿਸੇ ਨੇ ਮਸਾਲਾ ਨਹੀਂ ਦਿੱਤਾ ਕਿ ਉਹ ਨਹੀਂ ਦਿੱਤਾ ਚਨੇ ਨਹੀਂ ਦਿੱਤੇ ਤਮਣ ਮੈਂ ਖੋਚਾ ਕਿਥੋਂ ਬਣਾਵਾਂ ਕਿਸ ਤਰ੍ਹਾਂ ਛੋਲੇ ਤਿਆਰ ਕਰਾਂ ਇਹ ਖੋਟੇ ਸਿੱਕੇ ਉਹਨਾਂ ਖੋਟੀਆਂ ਸਿੱਕੇ ਹਨ ਹੱਥ ਦੇ ਚ ਰੱਖ ਕੇ ਤੇ ਮੂੰਹ ਉੱਪਰ ਕਰਕੇ ਦੁਆ ਕਰਦਾ ਹੈ ਖੁਦਾ ਮੈਨੂੰ ਪਤਾ ਸੀ ਸਿੱਕੇ ਖੋਟੇ ਨੇ ਐਸਾ ਨਹੀਂ ਕਿ ਮੈਨੂੰ ਪਤਾ ਨਹੀਂ ਸੀ ਪਤਾ ਸੀ ਮੈਂ ਰੱਖ ਲੈਂਦਾ ਰਿਆਂ ਇਸ ਆਸਾਂ ਨਾਲ ਰੱਖ ਲੈਂਦਾ ਰਿਆਂ ਮੈਂ ਖੁਦ ਵੀ ਖੋਟਾ ਕਿਦਰੇ ਤੇਰੇ ਦਰ ਤੇ ਆਵਾਂ ਤੂੰ ਮੈਨੂੰ ਵਾਪਸ ਨਾ ਕਰ ਦੇ ਮੈਂ ਇਸ ਕਰਕੇ ਰੱਖ ਲੈਂਦਾ ਰਿਹਾ ਹੁਣ ਜਦ ਮੈਂ ਤੇਰੇ ਕੋਲ ਆਵਾਂ ਤੂੰ ਮੈਨੂੰ ਕਬੂਲ ਕਰ ਲੈ ਪਰਵਾਨ ਕਰ ਲੈ ਇਹ ਦੁਆ ਕਬੂਲ ਹੋ ਗਈ ਪਰਵਾਨ ਹੋ ਗਈ ਕੋਈ ਇੱਛਾ ਇੱਛਾ ਇਹ ਹੀ ਹੈ ਕਿ ਇੱਛਾ ਕੋਈ ਨਾ ਲੇਕਿਨ ਕਮਾਲ ਦੀ ਗੱਲ ਇਨਾਂ ਸਿੱਖਿਆਂ ਨੂੰ ਅੱਗੇ ਕਰਕੇ ਕਹਿੰਦੇ ਪ੍ਰਭੂ ਤੇਰੇ ਕੋਲ ਆਵਾ ਤੂੰ ਕਬੂਲ ਕਰ ਲੈ ਪਰਵਾਨ ਕਰ ਲੈ ਅਤਾਰ ਨਾਮ ਦਾ ਇਹ ਫਕੀਰ ਸੂਫੀ ਸੰਤਾਂ ਦੇ ਚਾਉ ਆਪਣੀ ਖਾਸ अहमियत ਰੱਖਦਾ ਹੈ ਖਾਸੀਅਤ ਰੱਖਦਾ ਹੈ ਅੱਜ ਦਾ ਇਹ ਪਾਵਨ ਪਵਿੱਤਰ ਵਾਕ ਗੁਰਸਾਖੀ ਵਾਕ ਜਿਸ ਢੰਗ ਨਾਲ ਸੁਣਾਇਆ ਜਾਂਦਾ ਹੈ ਤੇ ਕਥਾ ਕੀਤੀ ਜਾਂਦੀ ਹੈ ਮੇਰਾ ਮਨ ਸਹਿਮਤ ਨਹੀਂ ਆਉਂਦਾ ਇਸ ਦੇ ਨਾਲ ਕਿਦਰੇ ਮੇਰਾ ਹੰਕਾਰ ਵੀ ਨਾ ਸਮਝ ਲੈਣਾ ਤੇ ਮੈਂ ਫਿਰ ਖੁੱਲ ਕੇ ਗੱਲ ਕਰਦਾ ਵੀ ਨਹੀਂ ਆਉਂਦਾ ਕਿਉਂਕਿ ਬਹੁਤੇ ਤੇ ਕਰਮ ਕੰਡ ਹੀ ਆਉਂਦੇ ਬੁਥੇਰੇ ਤੇ ਕਰਮ ਕੰਡ ਹੀ ਇਛਾਵਾਂ ਕਰਕੇ ਗੁਰਦੁਆਰੇ ਆਵਣੇ ਕਾਮਨਾਵਾਂ ਕਰਕੇ ਚਲੀਏ ਕਟਣੇ ਨੇ ਹੋਰ ਸੌ ਸਿਆਪੇ ਕਰਨੇ ਨੇ ਤੇ ਕਾਮਨਾ ਨਹੀਂ ਪੂਰੀ ਹੋਈ ਤੇ ਫਿਰ ਮਜ਼ਾਰਾਂ ਤੇ ਜਾਣਾ ਹੈ ਮੜੀਆਂ ਤੇ ਜਾਣਾ ਹੈ ਕਬਰਾਂ ਤੇ ਜਾਣਾ ਹੈ ਹੁਣ ਕੌਣ ਇਹਨਾਂ ਨੂੰ ਦੱਸੇ ਰੱਬ ਮਰ ਗਿਆ ਜੋ ਕਬਰ ਤੇ ਜਾਂਦੇ ਫੈਤੇ ਉਥੇ ਸਦ ਜੀਵਨ ਹੈ ਸਦਾ ਦੀ ਜ਼ਿੰਦਗੀ ਹੈ ਹਮੇਸ਼ਾ ਦੀ ਜ਼ਿੰਦਗੀ ਹੈ ਪਰ ਕਾਮਨਾਵਾਂ ਭਟਕਾਉਂਦੀਆਂ ਨੇ ਇਤਨਾ ਭਟਕਾਉਂਦੀਆਂ ਨੇ ਕਿ ਮੁਰਦਿਆਂ ਦੀ ਪੂਜਾ ਕਰਨ ਤੇ ਵੀ ਮਜਬੂਰ ਕਰ ਦਿੰਦੀਆਂ ਨੇ ਕਬਰਾਂ ਦੀ ਪੂਜਾ ਦੀ ਉੱਪਰ ਵੀ ਮਜਬੂਰ ਕਰ ਦਿੰਦੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਦੁਬਦਾ ਨਾ ਪੜੋ ਹਰ ਬਿਨ ਅਬਰ ਨ ਪੂਜੋ ਮੜੀ ਮਸਾਂਡ ਨ ਜਾਇ ਤ੍ਰਿਸ਼ਨਾ ਰਾਜ ਨ ਪਰ ਘਰ ਜਾਵਾ ਤ੍ਰਿਸ਼ਨਾ ਨਾਮ ਬੁਝਾਈ ਇਛਾਵਾਂ ਦਾ ਪਰਬਲ ਵੇਗ ਨਿਰੰਤਰ ਵੇ ਤ੍ਰਿਸ਼ਨਾ ਬਣ ਜਾਂਦਾ ਹੈ ਔਰ ਤ੍ਰਿਸ਼ਨਾ ਐਸੀ ਅਗਨ ਹੈ ਅੰਦਰ ਸਾਰੇ ਗੁਣਾਂ ਨੂੰ ਸਾੜ ਕੇ ਸਵਾ ਕਰ ਦਿੰਦੇ ਨੇ ਤ੍ਰਿਸ਼ ਨਾਲੂ ਮਨੁੱਖ ਦੇ ਅੰਦਰ ਕੋਈ ਗੁਣ ਨਹੀਂ ਹੁੰਦਾ ਕਿਸੇ ਪ੍ਰਕਾਰ ਦਾ ਜੋ ਹੈ ਕੋਈ ਗੁਣ ਨਹੀਂ ਹੁੰਦਾ ਮੇਰੇ ਹਿਸਾਬ ਨਾਲ ਹੁਸਤਾਖੀ ਮਾਫ ਮੈਂ ਬਾਰ ਬਾਰ ਇਸ ਵਾਸਤੇ ਕਹਿ ਰਿਹਾ ਕਿਉਂਕਿ ਬਹੁਤ ਕਈ ਵਾਰ ਸਿਆਣੇ ਟਕਰ ਜਾਂਦੇ ਨੇ ਜੋ ਆਪਣੇ ਕੋਲ ਇਤਨੀ ਅਕਲ ਹੁੰਦੀ ਤੇ ਜੇ ਉਹਨਾਂ ਦਾ ਜਵਾਬ ਲਈਏ ਇਸ ਵਾਸਤੇ ਆਪ ਆਪਣੇ ਬੁੱਧ ਹੈ ਦੇਤੀ ਬਰਣ ਤੈ ਬੈਨ ਤੋਏ ਤੇ ਪਰਮਾਤਮਾ ਜਦ ਮਿਲਦਾ ਤੇ ਕੋਈ ਇੱਛਾ ਨਹੀਂ ਰਹਿੰਦੀ ਤੇ ਹੁਣ ਹੋਰ ਸੁਣ ਲੋ ਪਰਮਾਤਮਾ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਹੁੰਦੀ ਨਹੀਂ ਉਦੋਂ ਮਿਲਦਾ ਇਹ ਦੋਵੇਂ ਨੁਕਤੇ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਭੂ ਜਦ ਮਿਲਦਾ ਹੈ ਤਾਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ ਪਰ ਪ੍ਰਭੂ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਨਾ ਨੇ ਤੇ ਮਿਲ ਲੈਣੀ ਫਿਰ ਉਹ ਜਿਹੜੀ ਇੱਛਾ ਹੈ ਉਹ ਹੀ ਪੂਰੀ ਹੁੰਦੀ ਰਹਿੰਦੀ ਹੈ ਉਹੀ ਪੂਰੀ ਰਹਿੰਦੀ ਹੈ ਤੇ ਜਦ ਇੱਕ ਇੱਛਾ ਪੂਰੀ ਹੋ ਜਾਏ ਤਾਂ ਅੰਦਰ ਹੋਰ ਉਮੰਗ ਪੈਦਾ ਹੋ ਜਾਂਦੀ ਹੈ ਤੇ ਪੂਰੀ ਹੋ ਗਈ ਹੈ ਹੋਰ ਇੱਛਾ ਹੋਰ ਇੱਛਾ ਹੋਰ ਇੱਛਾ ਇਹ ਫਿਰ ਨਿਰੰਤਰ ਇੱਛਾਵਾਂ ਦਾ ਵੇਹ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ ਔਰ اسی ਚੀਂ ਮਨੁੱਖ ਡੁੱਬ ਜਾਂਦਾ ਹੈ ਕਿਸੇ ਜੀ ਮਨੁੱਖ ਘਰ ਕੋ ਜਾਂਦਾ ਹੈ ਧਨ ਗੁਰਵਰਜਨ ਦੇਵ ਜੀ ਮਹਾਰਾਜ ਦਾ ਇਹ ਮਹਾਨ ਵਾਕ ਇਸ ਦਾ ਸਾਰੰਸ਼ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤਾ ਹੈ ਸਾਰ ਤਤ ਇਹ ਹੈ ਪਰ ਮੈਂ ਫਿਰ ਅਰਜ਼ ਕਰਾਂ ਮੇਰੇ ਆਪਣੇ ਅਕਲ ਦੇ ਪਿਆਲੇ ਦੇ ਨਾਲ ਤੇ ਹਰ ਇੱਕ ਕੁਲ ਪਿਆਲਾ ਅਲੱਗ-ਅਲੱਗ ਹੈ ਤੇ ਸਾਗਰ ਤੇ ਬਹੁਤ ਵੱਡਾ ਹੈ ਹੁਣ ਸਾਰਾ ਸਾਗਰ ਤੇ ਪਿਆਲੇ ਚ ਆਵੇਗਾ ਨਹੀਂ ਜਿੰਨੀ ਗੱਲ ਪਕੜ ਦੇ ਚਾਹੀਏ ਤੁਹਾਨੂੰ ਸਰਵਨ ਕਰਾ ਦਿੱਤੀ ਹੈ ਹੋਰ ਵੀ ਹੋ ਸਕਦਾ ਹੈ ਇਸ ਤੋਂ ਅੱਗੇ ਵੀ ਹੋ ਸਕਦਾ ਹੈ ਹੋਰ ਵੀ ਖੋਜ ਹੋ ਸਕਦੀ ਹੈ ਪਰ ਮੈਂ ਅਰਜ਼ ਕਰਾਂ ਜਿੰਨੇ ਚਿਰ ਤੱਕ ਇੱਛਾ ਹੈ ਉਨੇ ਚਿਰ ਤੱਕ ਦੁੱਖ ਹੈ ਦੁੱਖ ਹੈ ਧਾਰਮਿਕ ਰਵਾਨ ਐਸਾ ਕਹਿੰਦੇ ਨੇ ਇੱਛਾ ਗ੍ਰਸੇ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ ਐ ਫਿਰ ਦੋ ਨੁਕਤੇ ਮੈਂ ਤੁਹਾਨੂੰ ਸਾਰਨ ਕਰਾਵਾਂ ਇੱਛਾ ਗ੍ਰਸਤ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ ਇਹ ਕਿਛਾ ਪੂਰੀ ਹੋ ਗਈ ਦੂਜੀ ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਹਦੇ ਅੰਦਰ ਸੁੱਖ ਦੀ ਵੀ ਇੱਛਾ ਨਹੀਂ ਹੈ ਤਾਂ ਕਿਸ ਤਰ੍ਹਾਂ ਦੁਖੀ ਕਰੋਗੇ ਕਿਵੇਂ ਦੁਖੀ ਕਰੋਗੇ ਐਸੇ ਮਨੁੱਖ ਨੂੰ ਸੂਲੀ ਤੇ ਵੀ ਤੰਗ ਦੇਓਗੇ ਦੁਖੀ ਨਹੀਂ ਕਰ ਸਕਦੇ ਐਸੇ ਮਨੁੱਖ ਨੂੰ ਉਬਲਦੀ ਦੇਗ ਦੇ ਚ ਵੀ ਬਿਠਾ ਲੋਗੇ ਦੁਖੀ ਨਹੀਂ ਕਰ ਸਕਦੇ ਪਰ ਇੱਛਾ ਗ੍ਰਸਤ ਮਨੁੱਖ ਫੁੱਲਾਂ ਦੀ ਸੇਜ ਤੇ ਵੀ ਬੈਠਾ ਹੋਵੇਗਾ ਤੜਪਦਾ ਰਹੇਗਾ ਕੁਰਲਾਂਦਾ ਰਹੇਗਾ ਬੇਜ਼ਾਰ ਰਹੇਗਾ ਪਰੇਸ਼ਾਨ ਰਹੇਗਾ ਇੱਛਾ ਰਹਿਤ ਮਨੁੱਖ ਅਗਰ ਭੁੱਖਾ ਵੀ ਹੈ ਤਾਂ ਸੁਖ ਦੇ ਚਾਹੇ ਇੱਛਾ ਦਰਸਤ ਮਨੁੱਖ ਦਾ ਪੇਟ ਆਫਰਿਆ ਹੋਇਆ ਹੈ ਤਾਂ ਵੀ ਦੁਖੀ ਹੈ